ਮੈਂ ਚਾਹ ਬਣਾਉਣ ਲੱਗੀ ਮੰਮੀ ਵਾਸਤੇ ਥੋੜ੍ਹੀ ਜਿਹੀ। ਮੈਂ ਨਹੀਂ ਚਾਹ ਪੀਣੀ ਹੈਗੀ, ਮੈਂ ਅੱਜ ਤੋਂ ਚਾਹ ਛੱਡਤੀ ਕਿਉਂਕਿ ਭਾਰ ਥੋੜ੍ਹਾ ਜਿਹਾ ਵੱਧ ਗਿਆ ਸੀ, ਕਾਫੀ ਵੱਧ ਗਿਆ ਸੀਗਾ, ਤੇ ਹੁਣ ਆਏ ਆ ਵੀ ਥੋੜ੍ਹਾ ਬਹੁਤਾ ਘਟਾ ਲਈਏ। ਤੇ ਮੈਂ ਚਾਹ ਅੱਜ ਤੋਂ ਬੰਦ ਕਰਤੀ, ਨਾ ਮੈਂ ਸਵੇਰੇ ਪੀਤੀ ਆ, ਨਾ ਮੈਂ ਹੁਣ ਪੀਣੀ ਆ, ਨਾ ਮੈਂ ਸ਼ਾਮ ਨੂੰ ਪੀਣੀ ਆ। ਮੰਮੀ ਨੂੰ ਚਾਹ ਬਣਾ ਕੇ ਦੇ ਦੇਣੀ ਆ। ਤੇ ਮੈਂ ਕੱਦੂ ਦੀ ਸਬਜ਼ੀ ਕੱਟੂੰਗੀ, ਕੱਦੂ ਕੱਟੂੰਗੀ, ਸਬਜ਼ੀ ਬਣਾਉਂਗੀ ਦੁਪਹਿਰ ਵਾਸਤੇ। ਤੇ ਬੱਚੇ ਸਕੂਲ ਗਏ, ਸਰਦਾਰ ਜੀ ਡਿਊਟੀ ਤੇ ਗਏ। ਸਾਡੇ ਅੱਜ ਮੀਂਹ ਬਹੁਤ ਜ਼ਿਆਦਾ ਪੈ ਰਿਹਾ। ਚਾਹ ਪਈ ਆ ਮੰਮੀ। ਦੇਖੋ ਜੀ ਬਾਹਰ ਮੀਂਹ ਸਾਡੇ ਬਹੁਤ ਜ਼ਿਆਦਾ ਪੈ ਗਿਆ। ਅੱਜ ਸਵੇਰੇ ਧੁੱਪ ਨਿਕਲੀ ਸੀਗੀ ਤੇ ਉਹਦੇ ਨਾਲ ਗਰਮੀ ਜਿਹੀ ਸੀਗੀ, ਲੱਗਦਾ ਸੀਗਾ ਵੀ ਏਸੀ ਲਾਉਣਾ ਪਊਗਾ ਦਿਨੇ, ਪਰ ਜਦੀ ਨਾਲ ਹੀ ਮੀਂਹ ਆ ਗਿਆ। ਏਸੀ ਬਿਨਾਂ ਸਰ ਜਾਣਾ। ਦਿਨੇ ਸਾਨੂੰ ਏਸੀ ਲਾਉਣ ਦੀ ਬਹੁਤ ਘੱਟ ਜ਼ਰੂਰਤ ਪੈਂਦੀ ਕਿਉਂਕਿ ਦਿਨੇ ਸਾਡੇ ਤਕਰੀਬਨ ਮੀਂਹ ਹੀ ਪੈ ਜਾਂਦਾ। ਕੱਲ੍ਹ ਵੀ ਪੈ ਕੇ ਹਟਿਆ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਰੋਟੀ ਖਾਣ ਆਇਆ ਸੀਗਾ ਜੀ ਮੈਂ ਘਰੇ, ਤੇ ਕੱਦੂ ਦੀ ਸਬਜ਼ੀ ਬਣੀ ਹੋਈ ਹੈ, ਨਾਲ ਰਾਇਤਾ। ਬਲਜਿੰਦਰ ਵੀ ਖਾ ਰਹੀ ਹੈ ਬੈਠੇ ਰੋਟੀ, ਇਕੱਠੇ ਖਾ ਰਹੇ ਅਸੀਂ ਬੈਠੇ।
ਕੱਦੂ ਦੀ ਸਬਜ਼ੀ ਦੁੱਧ ਨਹੀਂ ਪਾਇਆ ਹੈਗਾ, ਇਹ ਬਣਾ ਕੇ ਇਹਦੇ ਵਿੱਚ ਮਲਾਈ ਪਾ ਲਈ ਬਣਨ ਤੋਂ ਬਾਅਦ, ਦੁੱਧ ਨਹੀਂ ਪਾਇਆ ਹੈਗਾ। ਨਾਲ
ਨੀਂਦ ਆ ਗਈ ਸੀ ਬਹੁਤ ਵਧੀਆ, ਆਉਂਦੀ ਆ ਕੇ ਪਤਾ ਨਹੀਂ ਕੀ ਗੱਲ, ਥੱਕ ਜਾਂਦੇ ਆ ਸਾਰੀ ਦਿਹਾੜੀ ਬੈਠਾ ਬੈਠੇ ਬਣਾਉਣਾ।
ਤੁਸੀਂ ਦੁਪਹਿਰੇ ਨਹੀਂ ਸੁੱਤੇ ਅੱਜ?
ਦੁਪਹਿਰੇ ਅੱਜ ਸੁੱਤਾ ਨਹੀਂ ਮੈਂ ਹਨਾ, ਕੱਲ੍ਹ ਸੌਂ ਗਿਆ ਸੀਗਾ ਦੁਪਹਿਰੇ, ਪਤਾ ਨਹੀਂ ਕਿਉਂ ਨੀਂਦ ਹੀ ਨਹੀਂ ਆਈ ਹੈਗੀ।
ਚਲੋ ਉੱਠੋ ਫਿਰ ਟੀਕਾ ਲਵਾ ਲਈਏ।
ਆਪਾਂ ਟੀਵੀ ਲਾ ਲਿਆ ਅੱਧਾ ਘੰਟਾ ਦੁਪਹਿਰੇ ਹਨਾ।
ਹਾਂ ਆਪਾਂ ਨੇ, ਤੁਸੀਂ ਦੇਖੀ ਆ, ਤੁਸੀਂ ਦੇਖੀ ਆ ਬੋਰਿੰਗ ਜੀ ਮੂਵੀ
ਮਹਾਂਵੀਰ ਆ ਗਿਆ, ਮਹਾਂਵੀਰ ਆ ਗਿਆ, ਮੈਂ ਕਿਹਾ ਲੈ ਚੱਲਦੇ ਉਹਨੂੰ ਫਿਰ ਨਾਲ, ਛੱਡ ਕੇ ਆਉਣਾ ਘਰੇ ਉਹਨਾਂ ਨੂੰ, ਛੱਡ ਜਾਂਦੇ ਆਪਾਂ ਚੱਲਦੇ ਹਾਂ ਹਨਾ।
ਆਉਣ ਵਾਲਾ ਕਿਉਂ?
ਚਲੋ
ਹਾਂਜੀ, ਅਹ ਦੁਪਹਿਰੇ ਰੋਟੀ ਰੋਟੀ ਖਾ ਕੇ ਸੌਂ ਗਏ ਸੀਗੇ ਤੇ ਬਾਅਦ ਚ ਵਲੌਗ ਜਿਹੜਾ ਨਹੀਂ ਬਣਿਆ ਤੇ ਮੈਂ ਸੌਂ ਗਈ ਸੀ, ਤੁਸੀਂ ਚਲੇ ਗਏ ਸੀ।
ਕਿੱਥੇ ਕਿੱਥੇ ਟੀਵੀ ਦੇਖਣ ਲੱਗ ਗਏ। ਹਾਂ,
ਤੇ ਹੁਣ ਇਹ ਤੋਂ ਬਾਅਦ ਵਿੱਚ ਹੁਣ ਮੈਂ ਟਾਈਮ ਹੋ ਗਿਆ ਸਾਢੇ ਛੇ, ਆਟਾ ਗੁੰਨਤਾ ਮੈਂ ਰਾਤ ਦਾ, ਸਬਜ਼ੀ ਪਈ ਆ ਤੇ ਨਾਲ ਮੈਂ ਛੋਲਿਆਂ ਦੀ ਸਬਜ਼ੀ ਪਈ ਸੀਗੀ ਰਾਤ ਦੀ ਥੋੜ੍ਹੀ ਜਿਹੀ, ਤੇ ਉਹਦੇ ਨਾਲ ਥੋੜ੍ਹੇ ਜਿਹੇ ਚੌਲ ਬਣਾ ਲਏ ਸਿੰਪਲ, ਮੈਂ ਕਿਹਾ ਅਸੀਂ ਖਾ ਲਾਂਗੇ, ਸਬਜ਼ੀ ਨਾਲ ਸਵਾਦ ਲੱਗਦੇ ਆ। ਤੇ ਹੁਣ ਮੈਂ ਚੱਲੀ ਆ ਟੀਕਾ ਲਵਾਉਣ। ਇਹ ਮੈਨੂੰ ਜਿਹੜੇ ਸੰਗਰੂਰ ਤੋਂ ਮੈਂ ਦਵਾਈ ਲੈ ਕੇ ਆਈ ਸੀਗੀ ਸਰਵਾਈਕਲ ਦੀ, ਤੇ ਉਹਨਾਂ ਨੇ ਦਿੱਤੇ ਸੀਗੇ ਮੈਨੂੰ ਤਾਕਤ ਵਾਲੇ ਟੀਕੇ ਆ, ਮੈਨੂੰ ਲੱਗਦਾ ਨਾੜਾਂ ਠੀਕ ਹੋ ਜਾਂਦੀਆਂ ਇਹਦੇ ਨਾਲ ਹਨਾ।
ਫਰਕ ਪਿਆ,
ਦੋ ਲੱਗ ਗਏ ਟੀਕੇ। ਇਹ ਜਦੋਂ ਪਹਿਲਾ ਟੀਕਾ ਲਵਾਇਆ ਸੀਗਾ, ਦੂ ਟੀਕਾ ਲਵਾਉਣ ਤੋਂ ਬਾਅਦ ਵਿੱਚ ਵੀ ਮੈਂ ਠੀਕ ਹੋ ਗਈ। ਇਹ ਪਤਾ ਨਹੀਂ ਹੁਣ ਵੀ ਇਹ ਸਾਰੇ ਟੀਕੇ ਲਵਾ ਕੇ ਮੈਂ ਠੀਕ ਹੋ ਜਾਊਂਗੀ, ਪਤਾ ਨਹੀਂ ਤਾਂ ਬਈ ਜਦੋਂ ਟੀਕੇ ਲਵਾਉਣੋਂ ਹਟ ਗਈ ਹੁਣ ਮੈਂ ਦੁਬਾਰਾ ਬਿਮਾਰ ਹੋ ਜਾਊਂਗੀ ਹਨਾ, ਇਹ ਪਤਾ ਨਹੀਂ ਹੈਗਾ ਵੀ ਉਹਨਾਂ ਟਾਈਮ ਹੀ ਅਸਰ ਹੋਵੇ, ਪਰ ਤਾਕਤ ਦੇ ਟੀਕੇ ਆ, ਅਸਰ ਰਹੂਗਾ। ਜਦੋਂ ਮੈਂ ਟੀਕਾ ਲਵਾਇਆ ਮੇਰਾ ਸਾਰਾ ਹੀ ਆਹ ਗਰਦਨ, ਮੋਢੇ, ਢੂਹੀ, ਸਿਰ ਸਾਰਾ ਹੀ ਹੌਲਾ ਹੋ ਗਿਆ ਪਿੱਛਿਓਂ, ਤੇ ਬਹੁਤ ਨਹੀਂ ਮੈਂ ਬਹੁਤ ਉਹ ਸੀਗੀ, ਔਖੀ ਸੀਗੀ। ਨਾਲ ਉਹ ਸੀਗੀਆਂ ਗੋਲੀਆਂ ਸੀਗੀਆਂ, ਉਹ ਖਾਧੀਆਂ ਨੇ, ਤੇ ਨਾਲ ਇੰਜੈਕਸ਼ਨ ਆ, ਇਹ ਤਿੰਨ ਰਹਿ ਗਏ, ਇਹ ਦੋ ਦਿਨ ਛੱਡ ਕੇ ਲਵਾਉਣੇ ਆ। ਦੋ ਟੀਕੇ ਤਾਂ ਮੈਂ ਤੇ ਪੇਕੀ ਲਵਾ ਲਏ ਸੀਗੇ, ਇੱਕ ਵਾਰ ਪਹਿਲਾਂ ਲਵਾ ਲਿਆ ਸੀਗਾ, ਫਿਰ ਇੱਕ ਵਾਰੀ ਕਿੰਨੇ ਟਾਈਮ ਬਾਅਦ ਲਵਾਇਆ, ਮੁੜ ਕੇ ਇੱਥੇ ਲਵਾਇਆ ਹੀ ਨਹੀਂ ਹਨਾ, ਭੁੱਲ ਗਏ।
ਭੁੱਲ ਗਿਆ ਆਪਾਂ।
ਤੇ ਹੁਣ ਅੱਜ ਲਵਾਇਆ ਆਉਂਗੀ, ਫਿਰ ਦੋ ਦਿਨ ਛੱਡ ਕੇ ਫੇਰ ਲਵਾਇਆ ਆਉਂਗੀ। ਸੰਗਰੂਰ ਤੋਂ ਲੈ ਕੇ ਆਈ ਇਸ ਦਵਾਈ ਮੈਂ। ਚਲਿਏ। ਲੋ ਜੀ, ਤੁਰ ਪਏ ਅਸੀਂ ਹੁਣ। ਹਸਪੀਟਲ ਅੰਦਰ ਹੀ ਆ, ਇੱਥੇ ਆਪਣੇ ਨੇੜੇ ਹੀ ਆ, ਤੇ ਇੱਥੇ ਜਾ ਕੇ ਦੇਖਦੇ ਆ, ਟੀਕਾ ਲਵਾਉਂਦੇ ਆ। ਅੱਜ ਮੀਂਹ ਪੈ ਕੇ ਹਟਿਆ, ਸਾਰੀ ਧਰਤੀ ਜਿਹੜੀ ਆ, ਧਰਤੀ ਸਾਰੀ ਗਿੱਲੀ ਪਈ ਆ ਸਾਰੇ, ਕਿਉਂਕਿ ਮੀਂਹ ਬਹੁਤ ਪੈ ਗਿਆ ਅੱਜ ਨਾ।
ਬਹੁਤ ਮੀਂਹ ਪਿਆ ਵੀ, ਬਹੁਤ ਜ਼ਿਆਦਾ ਹੈ ਨਾ।
ਆਪਣੇ ਆਪਣੇ ਮੀਂਹ ਬਹੁਤ ਪੈਂਦਾ, ਮੇਰੇ ਪੇਕੀ ਬਹੁਤ ਘੱਟ ਪੈਂਦਾ।
ਗਰਮੀ ਹੁੰਨੀ ਹੈ ਬਾਹਰ ਹਨਾ। ਅੱਛਾ, ਪਾਪੀ ਲੋਕ ਰਹਿ ਗਏ ਉੱਧਰ।
ਉਹਨਾਂ ਦੇ ਆਪਣੇ ਦਾ ਆਪਣੇ ਦਾ ਮਹੀਨੇ 'ਚ ਕਿੰਨੇ ਮੀਂਹ ਪੈ ਗਏ ਹਨਾ, ਤੀਹ ਦਿਨ ਸੀਗੇ ਤਾਂ ਕਿੰਨੇ ਮੀਂਹ ਪੈ ਗਏ, ਮੈਨੂੰ ਲੱਗਦਾ ਪੱਚੀ ਦਿਨ ਦਾ ਮੀਂਹ ਪੈ ਗਿਆ ਹੋਊਗਾ।
ਨਹੀਂ, ਪਾਪੀ ਤਾਂ ਨਹੀਂ ਹੈਗੇ ਉੱਧਰ ਕਿਤੇ ਪਾਣੇ।
ਉਹਨਾਂ ਦੇ ਕੀ ਆ, ਉਹਨਾਂ ਦੇ ਨਾ ਇੱਕ ਮਹੀਨੇ 'ਚ ਦੋ ਦਿਨ ਦੋ ਦਿਨ ਮੀਂਹ ਪਿਆ। ਉਹ ਪਾਪੀ ਆ ਤੁਹਾਡੀ ਗੱਲਾਂ ਨਾਲ। ਤੁਸੀਂ ਸਹੀ ਯਾਦ ਆਏ ਸੱਤ ਸੱਤ ਜੋਗੀ
ਇੱਧਰ ਲੋਕਾਂ ਨੇ ਪੁੰਨ ਕੀਤੇ ਹੋਏ ਹੈਗੇ।
ਕਿਉਂ, ਉਹਨਾਂ ਨੇ ਕਿਹੜੇ ਪਾਪ ਕਰਤੇ?
ਪਤਾ ਨਹੀਂ ਹੁਣ ਮੀਂਹ, ਹੁਣ ਤੁਸੀਂ ਆਪ ਹੀ ਕਹੀ ਜਾਣਾ ਮੀਂਹ ਪੈਂਦਾ ਨਹੀਂ ਹੈਗਾ ਮੇਰੇ ਪੇਕੇ।
ਨਹੀਂ ਪੈਂਦਾ ਨਹੀਂ ਹੈਗਾ। ਜਦੋਂ ਉਹਨੂੰ ਦੱਸਦੇ ਆ ਵੀ ਸਾਡੇ ਅੱਜ ਮੀਂਹ ਆ ਗਿਆ ਨਾ।
ਜਦ ਤੁਸੀਂ ਉੱਥੇ ਰਹਿੰਦੇ ਸੀ ਉਦੋਂ ਮੀਂਹ ਪੈਂਦਾ ਹੁੰਦਾ ਸੀ ਪੇਕੀ?
ਹਾਂ, ਉਹ ਤਾਂ ਬਹੁਤ ਪੈਂਦਾ ਸੀ।
ਫਿਰ ਪਾਪੀ ਲੋਕ ਉੱਧਰ ਰਹਿ ਗਏ, ਵਧੀਆ ਬੰਦੇ ਇੱਧਰ ਆ ਗਏ ਆ।
ਹਾਂ, ਮੈਂ ਵੀ ਜਾਣ ਕੇ ਕਿਹਾ, ਮੈਨੂੰ ਪਤਾ ਤੁਸੀਂ ਇਹੀ ਗੱਲ ਕਹਿਣੀ ਆ।
ਹੈਂ, ਪਹਿਲਾਂ ਨਹੀਂ ਪੈਂਦੇ ਸੀ ਵਾਲੇ।
ਤੇ ਦੇਖੋ ਜੀ, ਸੈਰ ਕਰਦੇ ਸਾਰੇ, ਉਹ ਅੱਗੇ ਤੱਕ ਜਾਈ ਜਾਂਦੇ ਆ
ਹੂੰ, ਆਹ ਐਕਸਰਸਾਈਜ਼ ਕਰ ਰਹੀ ਹੈ ਦੇਖੋ ਇੱਧਰ।
ਸਾਰੇ, ਸੈਰ ਕਰਦੇ ਆ, ਐਕਸਰਸਾਈਜ਼, ਬੱਚੇ ਵੀ ਲੱਗੇ ਹੋਏ ਆ ਇੱਧਰ, ਭੰਗੜਾ ਸਿੱਖਦੇ ਆ ਮੈਨੂੰ ਲੱਗਦਾ ਨਾ।
ਹੂੰ,
ਤੇ ਇਹਦੇ ਅੱਗੇ ਸਾਹਮਣੇ ਹਸਪੀਟਲ ਆ ਗਿਆ। ਅਸੀਂ ਵੀ ਬਹੁਤ ਸੈਰ ਕਰਦੇ ਹੁੰਦੇ ਸੀ, ਹੁਣ ਅਸੀਂ ਕੀਤੀ ਹੋਈ ਨਹੀਂ, ਮੈਂ ਕਹਿੰਦੀ ਦੋ ਤਿੰਨ ਮਹੀਨੇ ਹੋ ਗਿਆ। ਸਾਹਮਣੇ ਇੱਧਰ ਹਸਪੀਟਲ ਆ।
ਹਜ਼ੂਰ ਸਾਹਿਬ ਜਾਣ
ਲਓ ਜੀ, ਪਹੁੰਚ ਗਏ ਹਸਪੀਟਲ।
ਐਮਰਜੈਂਸੀ 'ਚ ਲੱਗਦਾ ਟੀਕਾ ਤਾਂ ਆ ਕੇ।
ਹਾਂ ਲਓ ਜੀ, ਇੰਜੈਕਸ਼ਨ ਨਹੀਂ ਲੱਗਿਆ। ਉਹ ਕਹਿੰਦੇ ਵਿਟਾਮਿਨ ਦਾ ਜਿਹੜਾ ਇੰਜੈਕਸ਼ਨ ਹੁੰਦਾ ਉਹ ਨੌ ਤੋਂ ਲੈ ਕੇ ਇੱਕ ਵਜੇ ਤੱਕ ਲੱਗਦਾ, ਇਸ ਕਰਕੇ ਅਸੀਂ ਵਾਪਸ ਆ ਗਏ।
ਇਹ ਕਾਹਦਾ ਹੈ ਟੀਕਾ?
ਇਹਨੇ ਵਿਟਾਮਿਨ ਦਾ ਕਿਹਾ।
ਵਿਟਾਮਿਨ ਦਾ ਕਿਹਾ ਨਾ, ਮੈਂ ਤਾਂ ਉਹੀ ਕਰਿਆ ਵੀ ਤਾਕਤ ਦੇ ਟੀਕੇ ਨੇ, ਕਮਜ਼ੋਰੀ ਹੋ ਗਈ ਤਾਂ ਹੀ ਨਾੜਾਂ ਦੁਖਦੀਆਂ ਨੇਗੀਆਂ। ਉਹ ਕਹਿੰਦੇ ਸਵੇਰੇ ਨੌ ਤੋਂ ਇੱਕ ਵਜੇ ਤੋਂ ਪਹਿਲਾਂ ਪਹਿਲਾਂ ਲੱਗਦਾ, ਮਤਲਬ ਸਵੇਰੇ ਸਵੇਰੇ।
ਹਾਂ, ਇਹ ਤਾਕਤ ਵਾਲੇ ਟੀਕੇ ਨੇ।
ਹਾਂ,
ਹੁਣ ਲੱਗਣਾ ਨਹੀਂ, ਇੱਕ ਵਜੇ ਤੱਕ ਲੱਗੂਗਾ ਸਵੇਰੇ, ਇਹ ਨੌ ਤੋਂ ਲੈ ਕੇ ਇੱਕ ਵਜੇ ਤੱਕ।
ਤੇ ਸਵੇਰੇ ਆ ਜਾਂਗੇ ਫਿਰ ਤੁਸੀਂ ਕੱਲ੍ਹ ਨੂੰ, ਤੁਸੀਂ ਆ ਜਾਇਓ।
ਫਿਰ ਨਾ ਨੌ ਵਜੇ ਆ ਜਾਊਂਗੀ, ਨੌ ਵਜੇ ਟੀਕਾ ਲਾ ਕੇ ਤੁਸੀਂ ਮੈਨੂੰ ਛੱਡ ਜਿਓ।
ਹਾਂ ਠੀਕ ਹੈ, ਤੁਹਾਨੂੰ ਲਾ ਦੂੰਗਾ ਮੁੜ ਕੇ, ਪਹਿਲਾਂ ਆ ਜਾਗਾ ਥੋੜ੍ਹਾ ਜਿਹਾ ਹਨਾ।
ਹਾਂ ਲਓ ਜੀ, ਹੁਣ ਇੱਕ ਤਾਂ ਬੱਚਿਆਂ ਦਾ ਜਿਹੜਾ ਸਕੂਲ ਡਰੈਸ ਵਾ ਉਹਦਾ ਇੱਕ ਪਟਕਾ ਫਟਿਆ ਹੋਇਆ ਸੀ ਮਹਾਵੀਰ ਦਾ, ਤੇ ਗੁਰਮੇਹਰ ਦੀਆਂ ਜੁਰਾਬਾਂ ਫਟੀਆਂ ਹੋਈਆਂ ਸੀਗੀਆਂ।
ਠੀਕ ਹੈ।
ਕਪੂਰਥਲੇ ਮਿਲਦੀਆਂ ਵੈਸੇ, ਕਿਉਂਕਿ ਜਿਹੜੀ ਡਰੈਸ ਵਾ ਇੱਕ ਦੁਕਾਨ ਤੋਂ ਹੀ ਮਿਲਦੀ ਆ ਕਪੂਰਥਲੇ ਤੋਂ ਹੀ ਸਕੂਲ ਵਾਲੀ, ਪਰ ਅਸੀਂ ਇੱਥੋਂ ਟਰਾਈ ਕਰਦੇ ਹਾਂ ਜੇ ਉਹ ਰੰਗ ਦੀ ਮਿਲ ਜਾਵੇ ਹਨਾ, ਕਿਉਂਕਿ ਉੱਥੇ ਇੱਕ ਮਹਿੰਗੀਆਂ ਬਹੁਤ ਲਾਉਂਦੇ ਆ ਉਹ ਸਕੂਲ ਡਰੈਸ।
ਹੂੰ, ਕਿਉਂਕਿ ਦੋ ਤਿੰਨ ਕੁ ਦੁਕਾਨਾਂ ਤੇ ਮਸਾਂ ਮਿਲਦੀਆਂ ਨੇ ਉਹ ਡਰੈਸ ਤੇ, ਉਹਦੇ ਕਰਕੇ ਨਾ ਬਸ ਲੁੱਟੀ ਆ।
ਇਹ ਜਿਹੜੀਆਂ ਸਕੂਲਾਂ ਵਾਲੀਆਂ ਜਰਾਬਾਂ ਨੇ ਦੋ ਤਿੰਨ ਦੁਕਾਨਾਂ ਤੋਂ ਹੀ ਮਿਲਦੀਆਂ ਵਰਦੀਆਂ।
ਤੇ ਇੱਕ ਲੈਣੇ ਸੀਗੇ ਬੱਚਿਆਂ ਵਾਸਤੇ ਪੈਨ, ਪੈਨ ਖਤਮ ਹੋਏ ਹੋਏ ਸੀਗੇ। ਇੱਕ ਲੈਣੀਆਂ ਸੀਗੀਆਂ ਜਰਾਬਾਂ ਤੇ ਪਟਕਾ, ਦੇਖਦੇ ਆ। ਟੀਕਾ ਤਾਂ ਮੇਰੇ ਲੱਗਿਆ ਨਹੀਂ ਹੈਗਾ। ਮੈਂ ਸੋਚ ਰਹੀ ਸੀ, ਮੈਨੂੰ ਇਹ ਘਰੇ ਮੇਰੇ ਮਨ 'ਚ ਡਾਊਟ ਸੀਗਾ ਵੀ ਤਾਕਤ ਵਾਲਾ ਟੀਕਾ ਇਹਨਾਂ ਨੇ ਸ਼ਾਮ ਨੂੰ ਲਾਉਣਾ ਨਹੀਂ, ਸੋਚਦੀ ਸੀ ਘਰੇ।
ਕੀ ਨਹੀਂ, ਉੱਥੇ ਕਿੰਨੇ ਵਜੇ ਲਾਇਆ ਸੀਗਾ?
ਉਹ ਤਾਂ ਮੈਂ ਤਾਂ ਸਵੇਰੇ ਲਵਾਇਆ ਗਿਆਰਾਂ ਵਜੇ, ਉਹ ਡਾਕਟਰ ਦੇ ਗਿਆਰਾਂ ਵਜੇ ਆ ਗਿਆ ਸੀ ਉਦਾਂ ਹੀ।
ਹਾਂ, ਆ ਦੁਕਾਨਾਂ ਦੁਕਾਨਾਂ ਦੇਖੋ, ਕੋਈ ਕੋਈ ਕਸਟਮਰ ਨਹੀਂ ਹੈਗਾ।
ਜੀ ਕੰਪਲੈਕਸ ਪਹੁੰਚ ਗਏ, ਹੁਣ ਕੁਛ ਨਹੀਂ ਹੈ, ਖਾਰਾ ਖਾਲੀ ਆ।
ਘੰਟੇ ਨੂੰ ਇੱਥੇ ਗਾਹ ਪੈਣਾ ਦੇਖੋ,
ਜਦੋਂ ਘੰਟੇ ਨੂੰ ਦਿਖਾਈਏ ਇੱਥੇ ਘੰਟੇ ਨੂੰ ਇੰਨਾ ਰਸ ਹੋਊਗਾ ਨਾ ਬਹੁਤ ਜ਼ਿਆਦਾ, ਖਾਣ ਪੀਣ ਵਾਲਾ ਵੀ, ਸਾਰੇ ਹੋਰ ਵੀ ਚੀਜ਼ਾਂ ਲੈਣ ਵਾਲਾ।
ਰਸ਼ ਹੀ ਹੁੰਦਾ ਪੂਰਾ ਖਾਣ ਪੀਣ ਦਾ ਨਾ।
ਇੱਥੇ ਕੰਪਲੈਕਸ ਆਪਣੇ ਅੰਦਰ ਹੀ ਬਣੀ ਹੋਈ ਆ।
ਉੱਥੋਂ ਪੁੱਛ ਕੇ ਦੇਖੀਏ।
ਨਹੀਂ, ਇੱਥੋਂ ਨਹੀਂ ਮਿਲਣੀ ਆ,
ਨਹੀਂ, ਇਹ ਡਰੈਸ ਵਗੈਰਾ ਰੱਖਦੇ ਨੇ ਮੈਨੂੰ ਲੱਗਦਾ, ਇਹ ਪੁੱਛ ਕੇ ਦੇਖ ਲੈਂਦੇ ਹੈਂ।
ਪੁੱਛ ਲਓ। ਹੈ
ਉੱਥੇ ਤੇ ਜਾਣਾ ਪੈਣਾ ਫੜ ਕੇ। ਆਹ ਟੌਰ ਨਾਲ ਏਸੀ ਬੈਠਾ ਦੇਖੋ ਹੈਂ।
ਜੀ, ਸਮਾਨ ਲੈ ਲਿਆ, ਪੈਨਸਲ ਵਾਲੇ ਡੱਬੇ ਲਈ ਆ, ਪੈਨਸਲ ਬਾਕਸ ਤੇ ਪੈਨ ਲਏ ਆ, ਜੈਲ ਨਾਲ ਲਏ ਆ, ਮੈਪ ਗੁਰਮੇਹਰ ਵਾਸਤੇ। ਸਮਾਨ ਲੈ ਲਿਆ, ਕੁਛ ਸਮਾਨ ਨਹੀਂ ਮਿਲਿਆ ਜਿਵੇਂ ਕਿ ਪਟਕਾ ਤੇ ਜਰਾਬਾਂ। ਹੁਣ ਚੱਲੇ ਆ ਘਰ ਨੂੰ।
ਉਹ ਅਸੀਂ ਬਾਹਰ ਜਾਣਾ ਪੈਣਾ,
ਬਾਹਰ
ਹੋਰ ਬਾਹਰੋਂ ਜਾ ਕੇ ਮਿਲਣਾ ਉਹ ਸਮਾਨ ਆਪਾਂ ਨੂੰ, ਕਿਉਂਕਿ ਪਹਿਲਾਂ ਇੱਥੇ ਗੁਰਪ੍ਰੀਤ ਕਲੋਥ ਹਾਊਸ ਹੁੰਦਾ ਸੀ ਨਾ, ਉਹ ਹੁਣ ਸ਼ਿਫਟ ਹੋ ਗਿਆ ਬਾਹਰ, ਤੇ ਹੁਣ ਉਹਦੇ ਕਰਕੇ ਆਪਾਂ ਨੂੰ ਮਿਲਣਾ ਨਹੀਂ ਹੈਗਾ।
ਹਾਂ, ਅੰਦਰੋਂ ਹੀ ਦੁਕਾਨ ਸੀ ਨਾ, ਹੁਣ ਆਪਾਂ ਖੋਲ ਲਈ। ਮੈਂ ਕਹਿੰਦੀ ਹੁਣ ਆਪਾਂ ਖੋਲ ਲਈ ਇੱਕ ਦੁਕਾਨ ਇੱਥੇ, ਚੱਲੂਗੀ ਬਹੁਤ ਕੱਪੜਿਆਂ ਦੀ, ਕਿਉਂਕਿ ਹੁਣ ਅੰਦਰ ਹੈ ਨਹੀਂ ਹੈਨਾ।
ਅੱਛਾ, ਹੂੰ, ਸਹੀ ਗੱਲ, ਮੈਂ ਤਾਂ ਖੋਲ ਨਹੀਂ ਸਕਦਾ ਹੈਗਾ,
ਮੈਂ ਖੋਲ ਲੂੰ
ਸਾਰੀ ਦਿਹਾੜੀ ਬਹਿਣਾ ਪੈਣਾ ਇੱਥੇ ਨੌ ਤੋਂ ਨੌ।
ਫਿਰ ਕੀ ਆ, ਘਰੇ ਵੀ ਤਾਂ ਸਾਰੇ ਦਿਨ ਬਹਿੰਦੇ ਹੀ ਆ। ਸਾਡੇ ਅੰਦਰ ਦੁਕਾਨ ਸੀਗੀ ਕੱਪੜਿਆਂ ਵਾਲੀ ਤੇ ਉਹ ਉੱਥੋਂ ਬਾਹਰ ਆ ਗਈ। ਪਹਿਲਾਂ ਸੀਗੀ, ਸਾਨੂੰ ਪਹਿਲਾਂ ਮਾਲ ਸੀਗੀ ਤੇ ਕੋਈ ਚੀਜ਼ ਪੱਗ ਵਗੈਰਾ ਲੈਣੀ, ਉੱਪਰ ਮੈਂ ਤੇ ਪੱਗਾਂ ਲਿਆਂਦੀਆਂ ਨਹੀਂ ਸਿਉਣ ਪਿਉਣ ਪਵਾਉਣ ਨੂੰ।
ਹਾਂ, ਉਹ ਵੀ ਬਣਾਉਣੇ ਆ ਸਿਆਉਣੇ, ਕੋਈ ਲੈ ਆਵਾਂਗੇ।
ਤੇ ਜਿਵੇਂ ਹੁਣ ਪਟਕਾ ਲੈਣਾ ਸਾਨੂੰ ਅੰਦਰੋਂ ਬਾਹਰ ਆਉਣਾ ਪਿਆ। ਅੱਗੇ ਇਹੀ ਦੁਕਾਨ ਅੰਦਰ ਸੀ, ਹੁਣ ਇਹੀ ਬਾਹਰ ਆ ਗਈ। ਖਾਸੀ ਵੱਡੀ ਬਣਾ ਲਈ ਇੱਥੇ ਆ ਕੇ ਵੀ ਉਹਨਾਂ ਨੇ। ਇਹ ਬਾਹਰ ਕਾਹਤੋਂ ਆ ਗਿਆ?
ਹੂੰ, ਪਤਾ ਨਹੀਂ, ਪੁੱਛ ਲਾਂਗੇ।
ਹੂੰ ਆਹ ਦੇਖੋ ਜੀ ਸਾਹਮਣੇ ਚੱਲੇ ਆ ਹੁਣ ਇਹਦੇ ਪਟਕਾ ਲੈਣ।
ਦੋ ਪਟਕੇ ਬਣ ਜਾਣਗੇ ਇੱਕ ਮਿੰਟ 'ਚ, ਬਣ ਜਾਣੇ ਆ, ਅੱਧੇ ਬਣ ਜਾਣਗੇ।
ਨਹੀਂ, ਬੱਚਾ ਛੋਟਾ ਕਿ ਜਵਾਨ ਸੋਹਣਾ ਤਗੜਾ ਤੁਹਾਡਾ?
ਸੱਤਵੀਂ ਚ ਪੜਦਾ, ਛੋਟਾ ਹੀ ਆ।
ਹਾਂ, ਮੇਰਾ ਅੱਠਵੀਂ ਦਾ ਸੱਤਵੀਂ ਦਾ।
ਆਹੋ, ਇਹ ਦੋ ਪਟਕੇ ਅੱਸੀ ਪੁਆਇੰਟ ਦਾ ਇੱਕ ਬਣਦਾ ਭਾਜੀ।
ਹਾਂਜੀ,
ਇੱਕ ਮੀਟਰ ਸੱਠ ਪੁਆਇੰਟ ਲਾਓਗੇ ਤੇ ਫਿਰ ਤੁਹਾਡਾ ਦੋ ਅੱਸੀ ਅੱਸੀ ਪੁਆਇੰਟ ਦੇ ਆਪਾਂ ਦੋ ਕੱਟ ਦੇਣੇ ਨਾ ਇੱਥੇ।
ਡੇਢ ਮੀਟਰ ਕੱਟ ਦੋ ਫਿਰ। ਇਹ ਇੱਧਰ ਨੂੰ ਇਹਦਾ ਹੋਊਗਾ, ਐਡਾ ਇਹਦੇ ਨਾਲ ਬਣ ਜਾਂਦਾ ਹੋਊ ਇੱਕ ਇੰਨਾ ਪਟਕਾ ਫਿਰ ਬਣਦਾ ਨਹੀਂ।
ਛੋਟਾ ਹੋ ਜਾਂਦਾ ਨਾ ਸੌਖਣਾ ਬੱਚਾ ਜਦੋਂ ਨਾ।
ਪਟਕਾ ਦਿਖਾ ਦੋ ਕੋਈ ਪਟਕੇ ਹੈਗੇ ਆਪਣੇ ਕੋਲ ਵੈਸੇ ਦੂਜੇ ਬਣੇ ਬਣਾਏ ਹੁੰਦੇ ਜਿਹੜੇ
ਪਟਕੇ ਤੇ ਪਏ ਆ। ਹਾਂਜੀ ਹਾਂਜੀ, ਉਹ ਪਏ ਆ।
ਬਣੇ ਬਣਾਏ ਦਿਖਾਏ, ਵੱਡੇ ਸਾਈਜ਼ 'ਚ ਦਿਖਾ ਦਿਓ।
ਖਰੇ ਬਣੇ ਬਣਾਇਆ ਪਟਕਿਆ ਜੀ, ਕੋਈ ਪਟਕਾ ਮਿਲ ਜੇ।
ਇਹੋ ਜਿਹਾ ਮਿਲਣਾ ਨਹੀਂ ਨਾ।
ਉਹ ਨਾ ਮਿਲਣਾ ਵਿੱਚ।
ਕੱਢੇ ਇੱਕ ਵੱਡਾ ਸਾਈਜ਼।